ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਮਸਲਾ ਜਿਹੜਾ ਆ ਸਰਹੱਦੀ ਇਲਾਕਾ ਜਿਹੜਾ ਰਮਕਾਲ ਭੰਬੇੜ ਤੋਂ ਹੈ, ਜਿੱਥੇ ਲੜਾਈ ਝਗੜੇ ਨੂੰ ਲੈ ਕੇ ਜਿਹੜਾ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਆਪਣੀ ਮਿੰਨਤ ਗੁਹਾਰ ਲਾਈ ਹੈ ਵੀ ਇਲੈਕਸ਼ਨਾਂ ਦੇ ਦੌਰਾਨ ਜਿਹੜੀ ਹੈ 6 ਤਰੀਕ ਨੂੰ ਜਿਹੜਾ ਇੱਕ ਕਹਾ ਸੁਣੀ ਦੇ ਨਾਲ ਜਿਹੜੀ ਲੜਾਈ ਹੋਈ ਹੈ ਤੇ ਮੁੰਡੇ ਦੇ ਜਿਹੜੇ ਨਿਸ਼ਾਨ ਵੀ ਤੁਸੀਂ ਦੇਖ ਸਕਦੇ ਹੋ ਵੀ ਫੱਟਾਂ ਦੇ ਨਿਸ਼ਾਨ ਹਨ। ਦੱਸਿਆ ਜਾ ਰਿਹਾ ਕਿ ਦਾਤਰ ਦੇ ਨਾਲ ਜਿਹੜਾ ਉਹਨਾਂ ਤੇ ਵਾਰ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਪਰਚਾ ਵੀ ਦਰਜ ਕਰਵਾਇਆ ਗਿਆ ਸੀ। ਮੈਡੀਕਲ ਰਿਪੋਰਟਾਂ ਵੀ ਉਹਨਾਂ ਕੋਲ ਹਨ। ਉਹਨਾਂ ਨੇ ਐਸਐਸਪੀ ਦੀ ਵੀ ਪਹੁੰਚ ਕੀਤੀ ਹੈ, ਉਹਨਾਂ ਦੀ ਕਿਤੇ ਵੀ ਜਿਹੜੀ ਸੁਣਵਾਈ ਨਹੀਂ ਹੋਈ ਹੈ। ਇਸ ਸੰਬੰਧੀ ਉਹਨਾਂ ਨੇ ਪ੍ਰੈਸ ਵਾਰਤਾ ਕਰਕੇ ਗੁਹਾਰ ਲਗਾਈ ਹੈ ਵੀ ਸਾਨੂੰ ਜਿਹੜੀ ਬਣਦੀ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਪਾਰਟੀ ਤੇ, ਤੇ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜਿਹੜੇ ਉਹਨਾਂ ਦੇ ਪਰਿਵਾਰ ਨਾਲ ਸਾਡੀ ਗੱਲਬਾਤ ਹੋਈ, ਉਹ ਵੀ ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਭਿਸ਼ੇਕ ਕੁਮਾਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਰ, ਕਾਲਮਾ।
ਕੀ ਗੱਲਬਾਤ ਹੋਈ ਹੈ? ਤੁਹਾਡੇ ਗਲੇ ਤੇ ਨਿਸ਼ਾਨ ਹੈਗੇ ਕੱਟ ਦੇ, ਮੋਢੇ ਤੇ ਹੈਗੇ, ਬਾਂਹ ਤੇ ਹੈਗੇ ਆ, ਕੀ ਗੱਲਬਾਤ ਹੋਈ?
ਸਰ, 4 ਤਰੀਕ ਨੂੰ ਵੋਟਾਂ ਪਈਆਂ ਮੇਰੇ ਪਿੰਡ। ਸਰ, ਉਹਦੇ ਵਰਕਰਾਂ ਨਾਲ ਥੋੜ੍ਹੀ ਜਿਹੀ ਮਾੜੀ ਜਿਹੀ ਉਹਦੇ ਬੂਹੇ 'ਚ ਸਰ ਮੇਰੀ ਨਾਲ ਤੂੰ ਤੂੰ ਮੈਂ ਹੋਈ ਉਸ ਮੁੰਡੇ ਨਾਲ। ਅਤੇ ਸਰ, 6 ਤਰੀਕ ਨੂੰ ਮੈਂ ਬਮਿਆਲ ਜਾਣ ਡਿਆ ਸੀ ਬਾਜ਼ਾਰ, ਅਤੇ ਸਰ ਉਹਨੇ ਮੇਰੇ ਨਾਲ ਮਾੜੀ ਜਿਹੀ ਗੱਡੀ ਲਾਈ, ਮੈਂ ਗੱਡੀ ਤੋਂ ਮੋਟਰਸਾਈਕਲ ਤੋਂ ਡਿੱਗ ਪਿਆ। ਸਰ, ਉਹਨੇ ਮੇਰੇ ਉੱਦਾਂ ਹੀ ਦਾਤਰ ਮਾਰਤਾ ਬਾਹਰ ਨਿਕਲ ਕੇ। ਅਤੇ ਮੈਨੂੰ ਸਰ ਕਹਿੰਦਾ ਵੀ ਜਾ ਮਾਹਿਆ ਹੁਣ ਤੇਰੇ ਦਾਤਰ ਤੇ ਮਾਰ ਹੀ ਦਿੱਤਾ, ਮਾਹਿਆ ਆਪਣੇ ਤੋੜੇ ਪਿੰਡ ਦੇ ਮੈਂ ਮਾਹਿ ਦਬਾ ਕੇ ਰੱਖਣੇ ਆ। ਅਤੇ ਉਹਦੇ ਬਾਅਦ ਸਰ ਸਾਡੀ ਰਿਪੋਰਟਾਂ ਕੀਤੀਆਂ ਮੈਂ ਸਰ, ਇੱਥੇ ਬਮਿਆਲ ਚੌਂਕੀ ਵੀ ਗਏ ਸਰ ਰਾਤ ਨੂੰ, ਉਹਨੇ ਸਾਡੀ ਦਰਖਾਸਤ ਨਹੀਂ ਦਿੱਤੀ ਸਰ, ਸਾਡਾ ਪਰਚਾ ਦਰਜ ਨਹੀਂ ਕੀਤਾ ਉਹਨੇ। ਅਤੇ ਸਰ, ਡੇਢ ਮਹੀਨਾ ਹੋ ਚੁੱਕਿਆ, ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ। ਤਾਂ ਆਪਾਂ ਰੋਡ ਵੀ ਗਏ ਸਰ ਇੱਕ ਵਾਰੀ, ਸਰ ਉਹਨੇ ਫੇਰ ਵਾਪਸ ਸਾਨੂੰ ਭੇਜਤਾ। ਚਾਰ ਪੰਜ ਵਾਰੀ ਸਰ ਫੇਰ ਬਮਿਆਲ ਗਏ ਸਰ, ਸਾਡੀ ਸੁਣਵਾਈ ਨਹੀਂ ਦਿੰਦੇ, ਦਬਕਾ ਮਾਰ ਕੇ ਸਰ ਸਾਨੂੰ ਭੇਜ ਦਿੰਦੇ ਆ।
FIR ਨਹੀਂ ਕੱਟੀ ਗਈ ਤੁਹਾਡੀ?
ਸਰ, ਨਹੀਂ ਕੱਟੀ ਗਈ ਹਲੇ।
ਕੌਣ ਸੀਗੇ ਜਿਨ੍ਹਾਂ ਨੇ ਦਾਤਰ ਦੂਤਰ ਮਾਰੇ ਨੇ?
ਸਰ, ਇਹ ਸਾਹਿਲ ਮੁੰਡੇ ਦਾ ਨਾਂ ਜਿਹਨੇ ਮੇਰੇ ਦਾਤਰ ਮਾਰਿਆ ਸਰ, ਉਹਦਾ ਨਾਂ ਸਾਹਿਲ ਕੁਮਾਰ ਆ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ?
ਸਰ ਹਾਂਜੀ, ਸਰ ਆਪਦੀ ਪਾਰਟੀ ਹੈ ਜੀ ਉਹਦੀ, ਕਟਾਰੂ ਚੱਕ।
ਤੇ ਕੀ ਕਹਿੰਦੇ ਨੇ ਜਦੋਂ ਥਾਣੇ ਜਾਂਦੇ ਤਾਂ ਤੁਹਾਡੀ ਕੰਪਲੇਨ ਕਿਉਂ ਨਹੀਂ ਦਰਜ ਕੀਤੀ ਗਈ?
ਸਰ, ਨਹੀਂ ਕਰਦੇ ਸਰ ਜੀ, ਕੁਝ ਵੀ ਨਹੀਂ ਕਹਿੰਦੇ, ਇੱਦਾਂ ਟਾਲ ਕੇ ਸਰ ਸਾਨੂੰ ਭੇਜ ਦਿੰਦੇ ਆ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਸਰ, ਉਹਦੇ ਬਾਅਦ ਆਪਾਂ ਅੱਡੇ ਇੱਥੇ ਸਰ ਸਾਡੀ ਸੁਣਵਾਈ ਨਹੀਂ ਕੋਈ ਹੋਈ ਸਰ, ਅੱਗੇ ਪਿੱਛੇ ਕਿੱਥੇ ਜਾਣਾ ਸੀ ਸਰ ਅਸੀਂ?
ਐਸਐਸਪੀ ਕੋਲ ਗਏ ਤੁਸੀਂ?
ਸਰ, ਉੱਥੇ ਗਏ ਜੀ, ਸਾਨੂੰ ਉਹ ਵੀ ਸਰ ਇੱਦਾਂ ਹੀ ਕਹਿੰਦੇ, ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਏਗਾ ਸਰ। ਉਹਦੇ ਬਾਅਦ ਸਰ ਇੱਦਾਂ ਹੀ ਚੁੱਪ ਹੀ ਹੋ ਜਾਂਦੇ ਸਾਰੇ।
ਕੀ ਮੰਗ ਕਰਦੇ ਹੋ?
ਸਰ, ਮੰਗ ਇਹ ਸਾਡੀ ਸੁਣਵਾਈ ਹੋਵੇ ਜੀ, ਗਰੀਬ ਬੰਦੇ ਆ ਜੀ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਦਰਸ਼ਨ ਲਾਲ।
ਕੀ ਮਾਮਲਾ ਹੈਗਾ ਜਿਹੜਾ ਲੜਾਈ ਵਾਲਾ ਹੈਗਾ?
ਮਾਮਲਾ ਜੀ, ਇਹ ਵੋਟ ਦੀ ਇਹਨੇ ਕੋਈ ਰਜਿਸਟਰ ਰੱਖੀ ਦੀ ਸੀ ਤੇ ਵੋਟ ਤੇ 4 ਤਰੀਕ ਰਿਜ਼ਲਟ ਨਿਕਲਿਆ ਤੇ 5 ਤਰੀਕ ਇਹਦੀ ਮੈਂ ਮੈਂ ਤੂੰ ਤੂੰ ਹੋਈ, ਉੱਥੇ ਕੋਈ ਗੱਲ ਨਹੀਂ ਹੋਈ। ਉੱਥੋਂ ਇਹਨਾਂ ਆਪਣੇ ਘਰ ਨੂੰ ਆ ਗਿਆ, ਆਪ ਵੀ ਆਪਣੇ ਘਰ ਨੂੰ ਚਲਾ ਗਿਆ। 6 ਤਰੀਕ ਦੀ ਸ਼ਾਮੀ ਇਹ ਜਦੋਂ ਘਰੋਂ ਗਿਆ, 9:30 ਵਜੇ ਦਾ, 8:30 ਦਾ ਟਾਈਮ ਸੀ, 8:45 ਵਜੇ ਇਹਨਾਂ ਨੂੰ ਉਹਦੇ ਮਗਰ ਗੱਡੀ ਲਾ ਕੇ ਉਹਦਾ ਦਾਤਰਾ ਮਾਰਤਾ। ਦਾਤਰਾ ਮਾਰ ਕੇ ਬੰਦੇ ਹੋਰ ਵੀ ਨਾਲ ਆਏ ਸੀ, ਉਹ ਇਹਦੇ ਪਛਾਣ 'ਚ ਨਹੀਂ ਆਏ, ਉਹ ਮਾਰ ਕੇ ਨੱਠ ਗਏ ਨੇ। ਅਸੀਂ ਜਿਸਲੇ ਪੁੱਜੇ ਹਾਂ, ਉਹ ਡੋਲੇ ਅੱਗੇ ਨੱਠ ਗਏ ਸੀ। ਫਿਰ ਅਸੀਂ ਚੌਂਕੀ 'ਚ ਗਿਆ, ਚੌਂਕੀ ਨੇ ਆਖਿਆ ਵੀ ਇਹਦਾ ਪੋਸਟਮਾਰਟਮ ਕਰਾਈ ਲਿਆਓ। ਅਸੀਂ ਜਾਈਏ ਉੱਥੇ, ਉੱਥੋਂ ਗਏ ਨਰੋਟ, ਨਰੋਟੋਂ ਪਠਾਨਕੋਟ ਚਲੇ ਗਏ। ਉੱਥੇ ਮੈਡੀਕਲ ਹੋ ਗਿਆ, ਮੈਡੀਕਲ ਦਾ ਰਿਪੋਰਟ ਵੀ ਚਲੇ ਗਈ ਥਾਣੇ, ਚੌਂਕੀ 'ਚ ਆ ਗਈ, ਸਭ ਕੁਝ ਆ ਗਿਆ। ਇਹ ਸਾਨੂੰ ਵੱਜਣ ਨਹੀਂ ਦਿੰਦੇ, ਕਹਿੰਦੇ ਤੁਸੀਂ ਆਪੇ ਮਾਰਿਆ। ਮੈਂ ਚੌਂਕੀ ਅਫਸਰ ਨੂੰ ਆਖਿਆ, ਤੂੰ ਆਪੇ ਮਾਰ ਕੇ ਦਿਖਾ ਦੇ। ਉਹ ਕੋਈ ਸਾਨੂੰ ਕਿਸੇ ਢੰਗ ਵਿੱਚ ਨਹੀਂ ਲੱਗਣ ਦਿੰਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ, ਕੀ ਨਾਂ ਜੀ ਆਪਣਾ?
ਰੇਖਾ ਰਾਣੀ।
ਕੀ ਲੱਗਦੇ ਹੋ ਤੁਸੀਂ ਅਭਿਸ਼ੇਕ ਦੇ?
ਚਾਚੀ।
ਕੀ ਗੱਲਬਾਤ ਹੈਗੀ ਹੈ ਜਿਹੜੀ ਇਹ ਸੁਣਾ ਰਹੇ ਨੇ?
ਹਾਂਜੀ ਮਹਾਰਾਜ, ਅਸੀਂ ਆ ਦੇ हे ਮੇਲੇ ਤੋਂ ਹੋਈਆ ਤੇ ਅੱਡੇ 'ਤੇ ਚਲ ਗਿਆ। ਮੈਂ ਬਾਜ਼ਾਰ ਜਾਣਾ ਬਮਿਆਲ, ਤੇ ਇਹਨਾਂ ਬਾਅਦ ਚ ਮੁੰਡੇ ਨੇ ਫੋਨ ਕਰ ਦਿੱਤਾ ਤੇ ਮੇਰਾ ਦਰਾਟੇ ਮਾਰ ਦਿੱਤੇ ਨੇ। ਤੇ ਜਿਸलै ਮੁੜੇ ਗਏ ਤੇ ਨਾਲ ਗੱਡੀ 'ਚ ਮੁੜੇ ਸੀ, ਮੁੜੇ ਦੌੜ ਗਏ, ਇਹ ਵੀ ਦੌੜ ਗਿਆ ਫੱਟ ਫੁੱਟ ਮਾਰ ਕੇ। ਤੇ ਅੱਗੇ ਜਾਣੇ ਅਸੀਂ ਜਿੱਥੇ ਜਾਣੇ ਉੱਥੇ ਜਵਾਬ ਹੀ ਆ, ਜਿੱਥੇ ਥਾਣਾ ਜਾਈਏ, ਜਿੱਥੇ ਜਾਈਏ ਉੱਥੇ ਜਵਾਬ ਹੀ ਨਾ ਉਹਦੇ। ਆਮ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਕਿੰਨੀ ਦੇਰ ਹੋ ਗਿਆ ਤੁਹਾਨੂੰ ਖੱਜਲ ਹੁੰਦੇ? ਕੀ ਕਹਿੰਦੀ ਹੈ ਪੁਲਿਸ?
ਪੁਲਿਸ ਜੋ ਹਾਂ ਨਾ ਦਾ ਜਵਾਬ ਹੀ ਕੋਈ ਨਾ ਦੇ ਦੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਆਖਨੇ ਵੀ ਗਰੀਬ ਬੰਦੇ ਆਂ, ਅੱਜ ਸਾਡੇ ਬੱਚੇ ਨੂੰ ਵੱਢਿਆ, ਕੱਲ੍ਹ ਨੂੰ ਹੋਰ ਬੱਚੇ ਨੂੰ ਵੱਢ ਦੇਣਗੇ।
ਪਿੰਡ ਦੇ ਹੀ ਸੀਗੇ?
ਕੋਈ ਇਨਸਾਫ,
ਪਿੰਡ ਦੇ ਹੀ ਸੀਗੇ ਜਿਨ੍ਹਾਂ ਨੇ ਲੜਾਈ ਕੀਤੀ?
ਹਾਂਜੀ।